ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਓਮ ਜੀ, ਦੋ ਸਨਮਾਨ ਕਰਾ ਲਈ ਵੀਰੇ।
ਉਧਰ ਕਮਿੱਕਰ ਸਿੰਘ ਜੀ, ਕਮਿੱਕਰ ਸਿੰਘ ਜੀ Kharra Canada, Youth Kabaddi Club Canada, Young Kabaddi Club Canada, National Kabaddi Club Association Canada, Harinder Laddu, Godi Kharra Canada, Kawaj ਤੇ ਨੀਟੂ ਕੰਗ ਔਰ ਬੇਮਾਨ ਔਰ ਸਾਡੇ ਸਰਬਾ ਕੈਨੇਡਾ ਔਰ ਕੁਲਵੀਰ ਦੁਲੇਰ ਜੀ, ਬਿੱਕਰ ਸਰਾਏ ਜੀ, ਮੱਖਣ ਧਾਲੀਵਾਲ, ਸ਼ਿੰਦਾ ਅਚਰਵਾਲ, ਜੋ ਕਿ ਐਲਾਨ ਕਰਵਾ ਰਹੇ ਹੈ bazi jand. ਮੈਂ ਬੇਨਤੀ ਕਰਦਾ ਵੱਡੇ ਵੀਰ ਬਲਰਾਜ ਸਿੰਘ bazi jand ਨੂੰ ਕਿ ਉਹ 2 ਮਿੰਟ ਗਰਾਊਂਡ ਵਿੱਚ ਆਵੇ, ਆਪਣੇ ਸੁਪੁੱਤਰ ਨੂੰ ਲੈ ਕੇ, ਆਪਣੇ ਫਰਜ਼ੰਦ ਨੂੰ ਲੈ ਕੇ ਉਹ ਗਰਾਊਂਡ ਵਿੱਚ ਆਵੇ।
ਲੈ ਵੀ ਬਾਜੀ ਬਾਈ ਆਈਏ ਇੱਧਰ ਨੂੰ।
ਵੱਡਾ ਐਲਾਨ ਹੋਣ ਜਾ ਰਿਹਾ ਵੀ bazi jand ਦਾ ਪੁੱਤਰ ਆ ਇਹ ਸੀਜ਼ਨ ਕੈਨੇਡਾ ਖੇਡੂਗਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ।
ਆਇਓ ਦੋਨੇ ਬਾਈ।
ਗੋੜੀ ਖਿਲੜਾ ਹੋਣਾਂ ਵੱਲੋਂ ਇਹ ਐਲਾਨ ਹੋ ਗਿਆ, ਨਾਲ ਬੇਮਾਨ ਜੀ ਆਏ ਹੋਏ ਆ, ਕਮਿੱਕਰ ਸਿੰਘ ਜੀ ਸਾਡੇ।
ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ, ਪਰ Fateh jand ਵਾਲੇ ਨੇ ਅੱਜ ਕੱਲ ਚਰਚਾ ਕਰਾਈ ਹੋਈ ਹੈ, ਇੰਸਟਾਗ੍ਰਾਮ ਤੇ ਵੀ ਛਾਇਆ ਹੋਇਆ। Fateh jand ਵਾਲੇ ਨੂੰ ਲੋਕੀ ਪਿਆਰ ਕਰਦੇ ਆ, ਜਿੱਦਾਂ ਬਾਜੀ ਨੂੰ ਲੋਕ ਪਿਆਰ ਕਰਦੇ ਸੀ। Kabaddi ਬੜੇ ਤਕੜੇ ਤਕੜੇ ਪਲੇਅਰ ਹੋਏ ਐ, ਪਰ ਜਿਨ੍ਹਾਂ ਨੂੰ ਪਿਆਰ ਕਰਦੀ ਹੈ ਸੰਗਤ, ਉਹ ਵਿਰਲੇ ਵਿਰਲੇ ਹੁੰਦੇ ਆ ਜਿਹੜੇ ਲੋਕਾਂ ਦੇ ਦਿਲਾਂ ਵਿੱਚ ਵਸਦੇ ਆ।
ਹੈਲੋ,
ਉਹਨਾਂ ਵਿੱਚੋਂ ਇੱਕ ਹੈ ਸਾਡਾ ਫਤਿਹ, ਔਰ ਫਤਿਹ ਦਾ ਨਾਮ ਹੀ ਫਤਿਹ ਹੈ। ਔਰ ਜਦ ਫਤਿਹ ਆ ਗਈ ਤੇ ਫਿਰ ਤੇ ਫਤਿਹ ਹੀ ਹੁੰਦੇ ਆ, ਸਾਰੇ ਕੰਮ ਫਤਿਹ ਹੁੰਦੇ ਆ। Fateh jand ਵਾਲਾ ਬਾਈ ਸਰਵੀ ਹੁਣੀ ਕਹਿੰਦੇ ਆ, ਬਾਈ ਬੇਮਾਨ ਹੁਣੀ ਕਹਿੰਦੇ ਆ ਵੀ ਇਹ ਸੀਜ਼ਨ ਕੈਨੇਡਾ ਦੀ ਧਰਤੀ ਖੇਲੂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਬੋਲੇ ਸੋ ਨਿਹਾਲ। ਫਤਿਹ ਦੇ ਲਈ ਵੀ ਫਤਿਹ ਦੇ ਬਲਰਾਜ ਸਿੰਘ ਜੀ ਬਾਜੀ ਜੀ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਹਨਾਂ ਦੇ ਪੁੱਤਰ ਦੇ ਲਈ ਬਹੁਤ ਵੱਡੇ ਐਲਾਨ ਹੋ ਗਏ ਆ ਵੀ ਕੈਨੇਡਾ ਖੇਡੂਗਾ। ਨਾਲ ਦੇਵ ਮਾਨ ਜੀ ਨੇ, ਨਾਲ ਸਾਡੇ ਜਿੰਨੇ ਵੀ ਸਤਿਕਾਰਯੋਗ ਸੱਜਣ ਖੜੇ ਹੈ, ਸਰਦਾਰ ਕਮਿੱਕਰ ਸਿੰਘ ਜੀ ਕੈਨੇਡਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਯੂਥ Kabaddi ਕਲੱਬ ਦਾ, ਯੰਗ Kabaddi ਕਲੱਬ ਦਾ, ਨੈਸ਼ਨਲ Kabaddi ਐਸੋਸੀਏਸ਼ਨ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਇਹਨਾਂ ਵੱਡੇ ਰਿਸਪੈਕਟਡ ਵੀਰਾਂ ਦਾ।
ਬੰਸੀ ਗਰੁੱਪ।
ਹੁਣ।